ਅੱਛਾ, ਲੱਕ ਤੇ ਜਿੰਦਾ ਲਾ ਕੇ ਬੰਨ੍ਹਦੇ ਆ।
ਆਹ ਦੇਖੋ ਜੀ, ਆਹ ਵੇਖੋ ਜੀ, ਕੋਈ ਹੈਗਾ ਨਹੀਂ ਘਰ ਇਹਨਾਂ ਦਾ।
ਤੇ ਭੈਣ ਭਰਾ ਕਿੰਨੇ ਨੇ?
ਕੋਈ ਨਹੀਂ ਯਾਰ, ਦੋ ਹੀ ਹੈ ਜੀ।
ਦੋਨੇ ਜਾਣੇ ਘਰ।
ਸਾਂਭਣ ਵਾਲਾ ਨਹੀਂ ਜੀ ਕੋਈ ਹੈਗਾ।
ਪਿੰਡ ਹੈਗਾ ਦੱਸਿਆ ਤੁਸੀਂ?
ਇਹ ਮਜੀਠੇ ਕੋਲ ਪੈਂਦਾ ਜੀ, ਚੰਡੇ।
ਪਹਿਲਾਂ ਤਾਂ ਧੰਨਵਾਦ ਆ ਬਾਈ ਦਾ। ਬਾਈ, ਤੇਰਾ ਕੀ ਨਾਂ?
ਮੇਰਾ ਅਮਨਦੀਪ ਸਿੰਘ।
ਅਮਨਦੀਪ ਸਿੰਘ ਦਾ। ਆਪਦੇ ਨਗਰ ਤੋਂ, ਚੰਡੇ ਪਿੰਡ ਤੋਂ, ਮਜੀਠੇ ਕੋਲੇ ਚੰਡਾ ਪਿੰਡ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਵਾ, ਉੱਥੋਂ ਲੈ ਕੇ ਆਇਆ। ਅਮਰੀਕ ਸਿੰਘ ਲੱਕੜ ਦਾ ਕੰਮ ਕਰਦਾ ਸੀ, ਲੱਕੜ ਦਾ ਮਿਸਤਰੀ ਸੀ, ਪਿਓ ਵੀ ਦਿਹਾੜੀ ਕਰਦਾ ਸੀ। ਦੋਨੋਂ ਪਿਓ ਪੁੱਤ ਹੀ ਆ ਘਰ 'ਚ, ਤੀਜਾ ਕੋਈ ਨਹੀਂ। ਭੈਣ ਤਾਂ ਹੋਊਗੀ, ਵਿਆਹੀ ਹੋਈ ਹੈ ਹੀ ਨਹੀਂ। ਬਸ ਦੋ ਪਿਓ ਪੁੱਤ ਹੀ ਆ ਘਰੇ, ਮਾਂ ਮਰ ਗਈ ਆ, ਨਸ਼ਿਆਂ ਤੇ ਲੱਗ ਗਿਆ, ਗੋਲੀਆਂ ਗਾਲੀਆਂ ਖਾਣ ਲੱਗ ਗਿਆ, ਅਪਸੈਟ ਹੋ ਗਿਆ। ਅੱਜ ਜਿਹੜਾ ਬਾਣ ਦਾ ਦੌਣ ਵਾਲਾ ਰੱਸਾ ਹੁੰਦਾ ਨਾ, ਜਿਹਨਾਂ ਮੰਜੇ ਦੀ ਦੌਣ ਬੰਨ੍ਹਦੇ ਆ, ਉਹਦੇ ਨਾਲ ਪੁੱਤ ਬੰਨ੍ਹਿਆ ਹੋਇਆ। ਤੇ ਘਰੇ ਵੀ ਸੰਗਲ ਨਾਲ ਬੰਨ੍ਹ ਕੇ ਰੱਖਦੇ, ਲੱਕ ਨੂੰ ਸੰਗਲ ਲਾ ਕੇ, ਜਿੰਦਾ ਲਾ ਕੇ ਤੇ ਘਰੇ ਬੰਨ੍ਹਿਆ ਹੋਇਆ ਸੀ। ਤੇ ਧੰਨਵਾਦ ਅਮਨਦੀਪ ਵੀਰਾ, ਕਹਿੰਦਾ ਮੈਂ ਵੀਡੀਓ ਦੇਖੀ ਤੁਹਾਡੀ, ਫਿਰ ਅੱਜ ਇੱਥੇ ਲੈ ਕੇ ਆਇਆ ਗੱਡੀ ਕਰਾ ਕੇ। ਤੇ ਅਮਰੀਕ ਸਿੰਘ ਦਾ ਬਾਪ ਆਪਣੀ ਅੱਖਾਂ 'ਚ ਇੱਕ ਉਮੀਦ ਤੇ ਇੱਕ ਭਰੋਸਾ ਲੈ ਕੇ ਇੱਥੇ ਪਹੁੰਚਿਆ ਵਾ। ਬਾਈ, ਤੁਹਾਡਾ ਕੀ ਨਾਂ? ਤੁਹਾਡਾ ਕੀ ਨਾਂ?
ਕੁਲਵੰਤ ਸਿੰਘ।
ਕੁਲਵੰਤ ਸਿੰਘ।
ਹਾਂਜੀ।
ਤੇ ਕੁਲਵੰਤ ਸਿੰਘ ਨੇ ਵੀ ਸਾਰੀ ਉਮਰ ਮਜ਼ਦੂਰੀ ਕੀਤੀ ਆ, ਦਿਹਾੜੀ ਕੀਤੀ ਆ, ਤੇ ਅੱਜ ਇੱਥੇ ਸੁਪਨਿਆਂ ਦੇ ਘਰ ਪਹੁੰਚੇ ਆ। ਅਰਦਾਸ ਕਰਿਓ ਵੀ ਇਹ ਅਮਰੀਕ ਸਿੰਘ ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣੇ ਬੁੱਢੇ ਬਾਪ ਦੀ ਬਾਂਹ ਫੜੇ ਤੇ ਉਹਦੀ ਜ਼ਿੰਮੇਵਾਰੀ ਚੱਕੇ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ। ਇਹ ਰੱਸਿਆਂ ਨਾਲ ਬੰਨ੍ਹ ਕੇ ਲਿਆਂਦਾ ਹੋਇਆ ਪੁੱਤ ਆ ਜਿਹੜਾ, ਦੁਬਾਰਾ ਕਦੇ ਵੀ ਕਿਸੇ ਰੂਪ ਦੇ ਵਿੱਚ ਇਹਨੂੰ ਬੰਨ੍ਹਣਾ ਨਾ ਪਵੇ। ਆ ਤੁਹਾਡਾ ਬੈਗ ਆ? ਲੈ ਜਾਓ। ਆਹ ਕੌਣ ਲੈ ਕੇ ਆਇਆ? ਤੂੰ ਲੈ ਕੇ ਆਇਆ? ਓ ਵਾਹ ਬਈ ਵਾਹ, ਰੱਬ ਜੀ ਸਿਓ ਲਿਆਇਓ, ਸਿਓ ਰੱਬ ਲਿਆਇਆ ਸਿਓ। Thank you, ਸ਼ੁਕਰੀਆ, ਸ਼ੁਕਰੀਆ।
ਫਤਿਹ ਬੁਲਾਉਣੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਮਾਂ ਠੀਕ ਆ ਹੁਣੇ? ਕਿਰਪਾ, ਗੁਰੂ ਦੀ ਕਿਰਪਾ ਪੂਰੀ। ਕਿਹੜੇ ਨਗਰ ਤੋਂ ਆਉਂਦੇ ਤੁਸੀਂ?
ਅਸੀਂ ਸੰਧੋਈ ਨਗਰ ਤੋਂ ਆ, ਬਟਾਲੇ ਲਾਗੇ।
ਬਟਾਲੇ ਕੋਲੇ ਸੰਧੋਈ ਨਗਰ। ਜ਼ਿਲ੍ਹਾ ਪੈ ਜਾਂਦਾ ਤੁਹਾਨੂੰ?
ਗੁਰਦਾਸਪੁਰ।
ਗੁਰਦਾਸਪੁਰ।
ਹਾਂਜੀ।
ਚਲੋ ਸ਼ੁਕਰ ਆ ਮਾਂ। ਜਦੋਂ ਪਹਿਲੀ ਵਾਰੀ ਆਉਣ ਲੱਗਿਆ ਸੀ।
ਇਹ ਹੁਣ ਕਹਿੰਦਾ ਮੈਂ ਜਾ ਕੇ ਦੱਸਣਾ ਕਿ ਮੇਰੀਆਂ ਲੱਤਾਂ ਬੜੀ ਪੀੜ ਕਰਦੀਆਂ।
ਲੱਤਾਂ ਦੁਖਦੀਆਂ ਰਹਿੰਦੀਆਂ? ਕੋਈ ਨਾ, ਲੱਤਾਂ ਠੀਕ ਹੋ ਜਾਣੀਆਂ ਮੇਰੇ ਵੀਰ ਦੀਆਂ। ਲੈ ਮੈਂ ਘੁੱਟਦੀਆਂ ਥੋੜੀਆਂ ਜਿਹੀਆਂ। ਠੀਕ ਹੈ ਕਿ ਨਾ?
ਹਾਂਜੀ।
ਠੀਕ ਆ।
ਜੀ, ਕੋਈ ਨਾ ਮਾਂ, ਡਾਕਟਰ ਨੂੰ ਦੱਸਿਓ। ਆ ਚੱਕ ਕੇ ਅੰਦਰ ਕਰੋ ਕੋਈ ਪ੍ਰਸ਼ਾਦ। ਲੈ ਲੈ ਹੁਣ ਅਸੀਂ ਸਿਓ ਇਹਦੇ ਚੋਂ ਕੱਢ ਕੇ ਇੱਕ ਦੇ ਦੇ ਇੱਧਰ ਪਹਿਲਾਂ। ਹਾਂ।
ਮਿਲ ਲਿਆ ਇਹਨਾਂ ਤੁਹਾਨੂੰ ਮਿਲਣਾ।
ਹੈਂ?
ਫਿਰ ਆਪਾਂ 5-7 ਦਿਨ ਇੱਥੇ ਰਹੇ।
ਹਾਂਜੀ, ਲੱਗੂਗਾ ਜੀ ਲੋੜ, ਫਿਰ ਰੱਖ ਲਾਂਗੇ, ਕੋਈ ਨਾ।
ਤੇ ਹੁਣ ਘਰ
ਡਾਕਟਰ ਨੂੰ ਮਿਲ ਲਓ।
ਮੈਂ ਨਹੀਂ ਆਣਾ।
ਘਰ
ਆ ਲੈ, ਆ ਲੈ।
ਘਰ ਨਾ ਹੁਣ ਮੈਂ ਤਾਂ ਕਿਤਾ ਦੇ ਇੱਥੇ ਰਹਿ।
ਚਲੋ।
ਮਿਲਦੇ ਮਿਲਦੇ।
ਉਹਨੇ ਪਹਿਲਾਂ ਡਾਕਟਰ ਨੇ ਰਿਪੀਟ ਦਵਾਈ ਦੇ ਦਿੱਤੀ ਸੀ।
ਅਸੀਂ ਚਲਾਇਆ।
ਹਾਂ,
ਫਿਰ ਰਿਪੀਟ ਦਵਾਈ ਦੇ ਦਿੱਤੀ ਇੱਕ ਮਹੀਨੇ ਦੀ।
ਫਿਰ ਇੱਥੇ ਕਾਸ ਤੋਂ ਰੱਖਣਾ ਵਾ?
ਮੈਂ ਤਾਂ ਰਿਪੀਟ ਦਵਾਈ ਦੇ ਦਿੱਤੀ 8-10 ਦਿਨ ਤੇ ਠੀਕ ਹੈ।
ਹੂੰ।
ਹੁਣ 5-4 ਦਿਨ ਹੋ ਗਿਆ, ਰਿਪੀਟ ਦੇ ਵਿੱਚੋਂ ਮਤਲਬ ਉਹਦੇ ਇੱਧਰੋਂ ਇੱਥੇ ਰੱਖੇ
ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰਕੇ ਦਵਾਈ ਚੇਂਜ ਕਰਾ ਲੈਂਦੇ ਆ।
ਬੱਚੀ ਦੇ ਦੇ
ਇੱਥੇ ਨਾ ਰੱਖੋ, ਕਿਉਂਕਿ ਗੱਲ ਇਹ ਹੈ ਸਿਰਫ ਮੌਸਮ ਬਦਲ ਰਿਹਾ ਕਰਕੇ ਦਿੱਕਤ ਆ ਰਹੀ ਹੈ।
ਦਾ ਜਾਣਾ, ਤਿੰਨ ਦਾ ਜਾਣਾ, 3 ਸਾਲ ਬੱਚੇ।
ਠੀਕ ਆ, ਤੇ ਆਪਾਂ ਡਾਕਟਰ ਨਾਲ ਗੱਲ ਕਰ ਲਓ, ਜੇ ਡਾਕਟਰ ਨੂੰ ਲੱਗੂਗਾ ਵੀ ਇਹਨੂੰ ਰੱਖਣ ਦੀ ਲੋੜ ਆ, ਕਿਉਂਕਿ ਜਦੋਂ ਆਪਾਂ ਇੱਥੇ ਰੱਖੋਗੇ ਨਾ ਤੁਸੀਂ, ਅੱਜ ਹੁਣ ਜਿਵੇਂ 14-15 ਮਰੀਜ਼ ਇਦਾਂ ਦੇ ਹੋਣਗੇ ਜਿਹੜੇ ਬਹੁਤ ਅਪਸੈਟ ਹੋਣਗੇ, ਜਿਹੜੇ ਨਾਲ ਪਹਿਲੀ ਵਾਰੀ ਰਹਿਣਗੇ ਇਹਦੇ ਹਨਾ, ਉਹਨਾਂ ਦੇ ਵਿੱਚ ਇਹ ਰਹੂਗਾ, ਹੋਰ ਇਰੀਟੇਟ ਹੋਊਗਾ ਇਹ।
ਦੁੱਧ ਵੀ ਦੇ ਰਿਹਾ ਜਾਣਾ।
ਕੋਈ ਨਾ, ਜੇ ਤੁਹਾਨੂੰ ਲੱਗੂਗਾ ਨਹੀਂ ਕੰਟਰੋਲ ਚ ਆ ਰਿਹਾ, ਫਿਰ ਲੈ ਆਇਓ ਜਦੋਂ ਮਰਜ਼ੀ, ਇਸ ਤਾਂ ਇੱਥੇ ਹੀ ਆ। ਪਰ ਦਵਾਈ ਬਦਲਾ ਕੇ ਦੇਖੋ ਇੱਕ ਵਾਰ। ਹੁਣ ਇਹਨੂੰ ਇੱਥੇ ਰੱਖਣ ਦੀ ਲੋੜ ਨਹੀਂ, ਇਹਦਾ ਠੀਕ ਹੈ ਜਮਾਂ।
ਦੁੱਧ ਦੇ ਦੇ ਜਾਣਾ।
ਹਾਂ, ਠੀਕ ਆ।
ਦੇ ਦੀਦੀ ਬਾਹਰ।
ਦੀਦੀ ਬਾਹਰ ਆ, ਕੈਨੇਡਾ ਚਲੇ ਜਾਣਾ, ਤੇ ਸਾਡੇ ਕੋਲੇ ਕੌਣ ਰਹੂਗਾ ਇੱਥੇ?
ਮੈਂ ਬਾਹਰ ਜਾ ਨਹੀਂ ਲੱਗੇ।
ਨਾ ਯਾਰ, ਕੈਨੇਡਾ ਨਾ ਜਾ ਯਾਰ।
ਮੈਂ ਨਹੀਂ ਲੱਗੀ ਬਾਹਰ ਨਾ।
ਪਾਸਪੋਰਟ ਬਣਾਉਣਾ, ਕੈਨੇਡਾ ਚਲੇ ਜਾਣਾ, ਸਾਡੇ ਕੋਲੇ ਦਵਾਈ ਲੈਣ ਕੌਣ ਆਇਆ ਕਰੂ ਫਿਰ?
ਦਈ ਲੈਣਾ।
ਡੈਡੀ ਲੈਣ ਆਇਆ ਕਰਨਗੇ। ਕੋਈ ਨਾ ਬਾਈ।
ਭੈਣ ਦੇ ਬਾਹਰ ਆ ਤੇ ਕਹਿੰਦਾ ਮੈਂ ਕੋਈ ਬਾਹਰ ਕਰ ਕਦੀ ਟਰੈਕਟਰ ਮੈਨੂੰ ਹੁਣੇ ਦਿਓ ਚਲਾ ਮੈਂ ਕਿਹਾ।
ਹਾਂ ਹਾਂ, ਕੋਈ ਨਾ, ਹੋ ਜਾਊ, ਫਿਕਰ ਨਾ ਕਰੋ, ਹੋ ਜਾਊ। ਤੇ ਦਿਮਾਗ ਜਵਾਕਾਂ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।